ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਤੇ ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਇਹ ਸੂਟ ਰਹਿਣਗੇ ਸਾਰੇ ਆਰਡਰ ਦੇ ਜੀ। ਤੇ ਮਸਲੀਨ ਦੇ ਉੱਪਰ ਵੀ ਸੂਟ ਆਉਣਗੇ ਆਪਣੇ ਤੇ ਪਸ਼ਮੀਨੇ ਦੇ ਉੱਪਰ ਵੀ ਸੂਟ ਆਉਣਗੇ। ਡਿਜ਼ਾਈਨ ਆਪਣੇ ਕੋਲੇ ਹੈਗੇ ਜੀ ਤਿੰਨ ਤੇ ਅਲੱਗ-ਅਲੱਗ ਕੱਪੜੇ ਤੇ ਬਣੇ ਹੋਏ ਆ ਤੇ ਬਹੁਤ ਹੀ ਸੋਹਣੇ ਡਿਜ਼ਾਈਨ। ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹ ਪਹਿਲਾ ਡਿਜ਼ਾਈਨ ਆਪਣਾ ਆ ਗਿਆ ਵੀਡੀਓ ਵਾਲਾ। ਇਹ ਸੇਮ ਸੂਟ ਆਪਾਂ ਤਿਆਰ ਕੀਤੇ ਆ ਜੀ, ਮਸਲੀਨ ਦੇ ਉੱਪਰ ਆਪਾਂ ਤਿਆਰ ਕੀਤੇ ਹੈਗੇ। ਇਹ ਦੇਖ ਸਕਦੇ ਹੋ ਤੁਸੀਂ, ਸੇਮ ਵਰਕ ਹੋਇਆ, ਗਲੇ ਦੇ ਉੱਪਰ ਵਰਕ ਹੋਇਆ, ਬਹੁਤ ਹੀ ਸੋਹਣਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਸਾਨੂੰ ਭੈਣ ਹੈਗੇ ਭੋਗਪੁਰ ਤੋਂ, ਉਹਨਾਂ ਨੇ ਆਪਾਂ ਨੂੰ ਇਕੱਠੇ ਸੂਟਾਂ ਦਾ ਆਰਡਰ ਦਿੱਤਾ ਸੀ। ਇਹ ਗਲਾ ਆ ਗਿਆ ਜੀ, ਸੇਮ ਹੀ ਬਣਿਆਗਾ। ਤੇ ਦੇਖ ਸਕਦੇ ਹੋ ਤੁਸੀਂ ਬਾਜੂ ਦੇ ਉੱਪਰ ਵਰਕ, ਬਾਜੂ ਪੌਂਚਾ ਦੋਨੋਂ ਆਉਣਗੇ। ਇਹ ਬਾਜੂ ਦੇ ਉੱਪਰ ਵਰਕ ਆ ਗਿਆ ਤੇ ਇਹ ਮੂਹਰੀਆਂ ਦਾ ਵਰਕ ਆ ਗਿਆ ਜੀ। ਇਹ ਮੂਹਰੀਆਂ ਤੇ ਫਲਾਰ ਆਉਣਗੇ। ਤੇ ਕਲਰ ਇਹਦੇ ਚ ਆਪਣਾ ਕੀਤੇ ਆ ਜੀ ਤਿੰਨ ਰੈਡੀ। ਇਹ ਸੇਮ ਵੀਡੀਓ ਵਾਲਾ ਕਲਰ ਆ ਗਿਆ, ਪਿਸਤਾ ਕਲਰ। ਇਹ ਅਗਲਾ ਆ ਗਿਆ ਜੀ ਕੰਚਈ ਰੰਗ, ਸੀ ਗ੍ਰੀਨ ਵੀ ਕਹਿ ਦਿੰਨੇ ਆਪਾਂ ਇਹਨੂੰ। ਸੇਮ ਬਾਜੂ ਪੌਂਚਾ ਬਣੇ ਹੋਣਗੇ। ਇਹ ਗਲੇ ਦੇ ਉੱਪਰ ਸੇਮ ਵਰਕ ਹੋਇਆ ਵੀਡੀਓ ਵਾਲਾ। ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈ। ਇਹ ਦੇਖ ਸਕਦੇ ਹੋ, ਬਾਜੂ ਪੌਂਚਾ ਸੇਮ ਰੈਡੀ ਹੋਏ ਆ ਜੀ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਕੀਤਾ। ਤੇ ਇਹ ਅਗਲਾ ਸੂਟ ਆ ਗਿਆ ਜੀ ਮਾਊਸ ਕਲਰ ਦਾ। ਇਹਦੇ ਉੱਪਰ ਵੀ ਕਲਰ ਬਹੁਤ ਹੀ ਸੋਹਣਾ ਜਚਿਆ, ਇਹ ਮਹਿਰੂਨ ਕਲਰ ਦੇ ਨਾਲ ਵਰਕ ਕੀਤਾ ਆਪਾਂ। ਤੇ ਇਸੇ ਤਰ੍ਹਾਂ ਹੀ ਇਹਦੇ ਵੀ ਬਾਜੂ ਪੌਂਚਾ ਆਉਣਗੇ ਜੀ। ਇਹ ਬਾਜੂ ਪੌਂਚਾ ਦੋਨੋਂ ਵਰਕ ਕੀਤੇ ਆਪਾਂ, ਸੇਮ ਡਿਟੋ ਬਣਾਇਆ। ਤੇ ਇਸ ਤੋਂ ਅਗਲਾ ਡਿਜ਼ਾਈਨ ਆਉਣਾ ਜੀ ਜਿਹੜਾ, ਉਹ ਵੀ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਫੋਟੋ। ਇਹ ਦੇਖੋ ਜੀ, ਇਹ ਵਾਲਾ ਆਪਾਂ ਸੇਮ ਡਿਜ਼ਾਈਨ ਰੈਡੀ ਕੀਤਾ ਹੈਗਾ ਫੋਟੋ ਵਾਲਾ। ਇਹ ਆਪਾਂ ਨੂੰ ਭੈਣ ਨੇ ਆਪ ਪਿਕ ਪਸੰਦ ਕਰਕੇ ਭੇਜੀ ਸੀ। ਇਹ ਰਿਓਲ ਬਲੂ ਕਲਰ ਦੇ ਉੱਪਰ ਸੇਮ ਵਰਕ ਆਏਗਾ, ਜਿੱਦਾਂ ਆਪਾਂ ਤੁਹਾਨੂੰ ਫੋਟੋ ਦਿਖਾਤੀ ਹੈ। ਇਹ ਸੇਮ ਗਲੇ ਦਾ ਵਰਕ ਆਏਗਾ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਕਰੇਪ ਦੇ ਉੱਪਰ ਸੂਟ ਬਣਿਆ ਹੋਇਆ ਜੀ। ਤੇ ਇਸੇ ਤਰ੍ਹਾਂ ਹੀ ਇਹ ਬਾਜੂ ਆਉਣਗੇ।
ਇਹ ਵੀ ਬਾਜੂ ਦਾ ਵਰਕ ਆ ਗਿਆ ਜੀ। ਇੱਧਰ ਮੂਹਰੀ ਆ ਗਈ, ਇੱਕ ਮੂਹਰੀ ਉਧਰ ਆ ਗਈ। ਇਹ ਮੂਹਰੀ ਵੀ ਬਣੀ ਹੋਈ ਹੈ ਨਾਲ ਇਹਦੇ ਤੇ ਬਾਜੂ ਵੀ ਬਣੇ ਹੋਏ ਆ। ਦੇਖ ਸਕਦੇ ਹੋ ਤੁਸੀਂ ਇਹ ਬਾਜੂ ਦਾ ਵਰਕ ਤੇ ਮੂਹਰੀ ਦਾ ਵਰਕ। ਇਹ ਕੱਟ ਪਾ ਕੇ ਬਾਜੂ ਰੈਡੀ ਹੋਣੀ ਹੈ, ਜਿਵੇਂ ਫੋਟੋ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਹ ਕੱਟ ਬਣਿਆ ਹੋਇਆ ਹੈ। ਇਹ ਕੱਟ ਵਾਲੀ ਬਾਜੂ ਰੈਡੀ ਹੋਣੀ ਹੈ। ਸੇਮ ਵਰਕ ਪੌਂਚੇ ਤੇ ਆਊਗਾ। ਬਹੁਤ ਹੀ ਸੋਹਣਾ ਕਰੇਪ ਦਾ ਸੂਟ ਰੈਡੀ ਕੀਤਾ ਆਪਾਂ। ਇਹ ਕੱਪੜਾ ਬਹੁਤ ਹੀ ਸੋਹਣਾ ਹੈ। ਇਹ ਵੀ ਸੇਮ ਵਰਕ ਆ ਗਿਆ ਜੀ, ਮਹਿਰੂਨ ਕਲਰ, ਇਹ ਮਸਲੀਨ ਦੇ ਉੱਪਰ ਆਏਗਾ। ਇਹਦੇ ਵੀ ਨਾਲ ਬਾਜੂ ਪੌਂਚਾ ਦੋਨੋਂ ਬਣੇ ਹੋਏ ਆ। ਇਹ ਦੇਖ ਸਕਦੇ ਹੋ ਤੁਸੀਂ, ਬਾਜੂ ਪੌਂਚਾ ਦੋਨੋਂ ਬਣੇ ਆ। ਇੱਕ ਮੂਹਰੀ ਦਾ ਵਰਕ ਆ ਗਿਆ, ਇੱਕ ਬਾਜੂ ਦਾ। ਇਹ ਵੀ ਆਪਣੇ ਕੋਲੇ ਤਿੰਨ ਸੂਟ ਰੈਡੀ ਹੋਏ ਆ। ਇਹ ਸਾਰੇ ਆਰਡਰ ਦੇ ਪੀਸ ਰਹਿਣਗੇ ਜੀ ਆਪਣੇ ਕੋਲੇ। ਜਿਹੜੀਆਂ ਭੈਣਾਂ ਨੇ ਇਹਨਾਂ ਦੇ ਨਾਲ ਦੇ ਸੂਟ ਰੈਡੀ ਕਰਵਾਉਣੇ ਆ ਜੀ, ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੇ ਤੁਸੀਂ ਵੀ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਇਹ ਦੇਖੋ ਜੀ, ਇਹ ਵੀ ਮਸਲੀਨ ਦੇ ਉੱਪਰ ਬਣਿਆ ਸੂਟ ਬਹੁਤ ਹੀ ਸੋਹਣਾ। ਇਸੇ ਤਰ੍ਹਾਂ ਹੀ ਇਹਦੀ ਬਾਜੂ ਪੌਂਚਾ ਬਣੇ ਹੋਏ ਆ। ਇਹ ਵੱਡੇ ਪਣੇ ਦੇ ਸੂਟ ਹੈ ਮਸਲੀਨ ਦੇ, ਬਹੁਤ ਹੀ ਸੋਹਣਾ ਕੱਪੜਾ ਮਸਲੀਨ ਦਾ। ਇਹ ਦੂਸਰਾ ਡਿਜ਼ਾਈਨ ਸੀ ਜੀ ਆਪਣਾ, ਤੇ ਇਹ ਤੀਸਰਾ ਆ ਗਿਆ, ਜੋ ਕਿ ਅੱਜ ਕੱਲ੍ਹ ਫੇਮਸ ਚੱਲ ਰਿਹਾ ਇੰਸਟਾਗ੍ਰਾਮ ਦੇ ਉੱਪਰ। ਇਹ ਘੇਰਾ ਬਣਿਆ ਹੋਇਆ ਬਹੁਤ ਹੀ ਸੋਹਣਾ। ਇਹ ਪਸ਼ਮੀਨੇ ਦੇ ਸੂਟ ਰਹਿਣਗੇ। ਛੇ ਸੂਟ ਆਪਾਂ ਸੇਮ ਵਰਕ ਕੀਤਾ ਜੀ ਛੇ ਸੂਟਾਂ ਦੇ ਉੱਪਰ। ਕਲਰ ਅਲੱਗ-ਅਲੱਗ ਆਉਣਗੇ, ਦੋ ਦੋ ਕਲਰ ਵੀ ਕੀਤੇ ਆਪਾਂ। ਇਹ ਆ ਗਿਆ ਜੀ ਬਾਜੂ ਦਾ ਵਰਕ, ਚਾਹੇ ਮੂਹਰੀ ਬਣਾ ਲਓ ਚਾਹੇ ਬਾਜੂ ਬਣਾ ਲਓ। ਇਹ ਵੀ ਆਪਣੇ ਆਰਡਰ ਦੇ ਪੀਸ ਹੈ। ਇਹ ਦੋ ਸੂਟ ਸੇਮ ਹੋ ਗਏ ਜੀ, ਤੇ ਇਹ ਇੱਕ ਮਹਿੰਦੀ ਕਲਰ ਦਾ ਹੋ ਗਿਆ ਆਪਣੇ ਕੋਲੇ ਸੂਟ। ਮਹਿੰਦੀ ਕਲਰ ਦਾ ਇੱਕ ਹੋਰ ਹੈ। ਤਿੰਨ ਸੂਟ ਹਾਲੇ ਮੇਰੇ ਕੋਲੇ ਪਹੁੰਚੇ ਨਹੀਂ ਹੈਗੇ, ਵਰਕ ਹੋਣ ਗਏ ਹੈ। ਇਹਦੇ 'ਚ ਇੱਕ ਗਾਜਰੀ ਕਲਰ ਆਪਣੇ ਕੋਲੇ, ਇੱਕ ਮਹਿੰਦੀ ਕਲਰ ਦਾ ਸੂਟ ਹੋਰ ਹੈ, ਇੱਕ ਮਹਿਰੂਨ ਕਲਰ ਹੈ। ਇਹ ਵੀ ਚਾਰ ਕਲਰਾਂ ਦੇ ਵਿੱਚ ਸੂਟ ਰੈਡੀ ਹੋਏ ਹੈ। ਮਹਿੰਦੀ ਕਲਰ ਦੇ ਦੋ ਸੂਟ ਤੇ ਦੋ ਸੂਟ ਇਹ ਕਲਰ ਦੇ ਪਿੰਕ ਜੇ, ਤੇ ਗਾਜਰੀ ਤੇ ਮਹਿਰੂਨ, ਛੇ ਕਲਰ, ਛੇ ਸੂਟ ਰੈਡੀ ਹੋਏ ਆਪਣੇ ਕੋਲੇ ਚਾਰ ਕਲਰਾਂ ਦੇ ਵਿੱਚ। ਤੇ ਇਹਦੇ ਵੀ ਬਾਜੂ ਤੇ ਵਰਕ ਹੈਗਾ। ਇਦਾਂ ਦੇ ਤੁਸੀਂ ਸੇਮ ਵਰਕ ਕਰਵਾਉਣੇ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਕਿਸੇ ਵੀ ਭੈਣ ਨੇ ਆਰਡਰ ਤੇ ਸੂਟ ਰੈਡੀ ਕਰਵਾਉਣੇ ਆ ਤੇ ਤੁਸੀਂ ਵੀ ਬਲਕ ਦੇ ਵਿੱਚ ਆਪਾਂ ਨੂੰ ਆਰਡਰ ਦੇ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਭੈਣਾਂ ਬਿਲਕੁਲ ਵੀਡੀਓ 'ਚ ਇੰਟਰਸਟ ਨਹੀਂ ਕਰਦੀਆਂ ਹੈਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭੈਣੋ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਕਿੱਦਾਂ ਦੇ ਲੱਗੇ। Thank you.